ਇਹ ਜੀ ਇਦਾਂ ਹੈਗੀ ਗੱਲ, ਇਹ ਉੱਨੀ ਸੌ ਸਤਵੰਜਾ ਦੇ ਵਿੱਚ ਅਮਰੀਕਨ ਕੰਪਨੀ ਆਈ ਸੀ, ਜਿਨ੍ਹਾਂ ਨੇ ਇਹ ਟਿਊਬਵੈੱਲ ਲਾਏ ਸੀਗੇ ਪੰਜਾਬ ਦੇ ਵਿੱਚ। ਪੰਜ ਸੱਤ ਕੇ ਲੱਗੇ ਸੀ ਤੇ ਉਦੋਂ ਇਸ ਟਿਊਬਵੈੱਲ ਦਾ ਜਿਹੜਾ ਬੋਰ ਹੋਇਆ ਸੀ, ਉਹ ਧਰਮਿੰਦਰ ਅੰਕਲ ਜੀ ਦੀ ਨਿਗਰਾਨੀ ਦੇ ਵਿੱਚ ਕੀਤਾ ਗਿਆ ਸੀ ਤੇ ਬਹੁਤ ਸੈਲੀਬ੍ਰੇਸ਼ਨ ਕੀਤੀ ਗਈ ਸੀ। ਸਾਡੇ ਫਾਦਰ ਸਾਹਿਬ ਵੀ ਇੱਥੇ ਹੀ ਸੀਗੇ, ਫੋਟੋਆਂ ਫੋਟੋਆਂ ਖਿੱਚੀਆਂ ਗਈਆਂ। ਤੇ ਇਹ ਟਿਊਬਵੈੱਲ ਉਦੋਂ ਗਿਣੇ ਚੁਣੇ ਹੀ ਲੱਗੇ ਸੀ ਸਾਰੇ ਪੰਜਾਬ 'ਚ। ਉਦੋਂ ਹੀ ਉਦੋਂ ਹੀ ਬਿਜਲੀ ਆਈ ਆ ਜਦੋਂ ਇਹ ਟਿਊਬਵੈੱਲ ਲੱਗੇ ਨੇ ਪੰਜਾਬ 'ਚ। ਅਸੀਂ ਜੀ ਆਪਣੇ ਫਾਦਰ ਸਾਹਿਬ ਸਾਡੇ ਲੁਧਿਆਣੇ ਜਾਂਦੇ ਹੁੰਦੇ ਸੀ, ਚੌੜੇ ਬਾਜ਼ਾਰ ਰਾਜ ਹੇਅਰ ਕਟਿੰਗ ਦੀ ਦੁਕਾਨ ਸੀ ਇੱਕ, ਉੱਥੇ ਹੀ ਧਰਮਿੰਦਰ ਅੰਕਲ ਆਉਂਦੇ ਹੁੰਦੇ ਸੀ ਤੇ ਉੱਥੇ ਹੀ ਇਹਨਾਂ ਦੀ ਜੀ ਦੋਸਤੀ ਹੋ ਗਈ ਤੇ ਦੋਸਤੀ ਇੰਨੀ ਗਹਿਰੀ ਹੋ ਗਈ ਵੀ ਤਕਰੀਬਨ ਰੋਜ਼ ਧਰਮਿੰਦਰ ਅੰਕਲ ਸਾਡੇ ਘਰੇ ਹੋ ਕੇ ਜਾਂਦੇ ਸੀਗੇ ਜਦੋਂ ਜੌੜੇ ਪੁਲਾਂ ਨੂੰ ਜਾਂਦੇ ਸੀ। ਟਿਊਬਵੈੱਲਾਂ ਦੇ ਵਿੱਚ ਉਹਨਾਂ ਦੀ ਡਿਊਟੀ ਜੌੜੇ ਪੁਲਾਂ ਤੋਂ ਵੀ ਅੱਗੇ ਤੱਕ ਸੀਗੀ, ਇੱਥੋਂ ਸ਼ੁਰੂ ਹੋ ਜਾਂਦੀ ਸੀ ਡਿਊਟੀ ਇਸ ਟਿਊਬਵੈੱਲ ਤੋਂ।
ਇਹ ਬਹੁਤ ਟਾਈਮ ਪੁਰਾਣਾ ਇੱਥੇ ਆਪਰੇਟਰ ਰਹੇ ਆ ਜੀ ਧਰਮਿੰਦਰ ਜੀ। ਇਹ ਜਿੱਦਾਂ ਹੀ ਬੋਰ ਚੱਲ ਰਿਹਾ, ਮਤਲਬ ਉਹਨਾਂ ਦੀ ਨਿਗਾਹ ਨਿਗਰਾਨੀ ਥੱਲੇ ਹੋਇਆ ਇਹ ਕੰਮ ਜੀ। ਮਤਲਬ ਬੋਰ ਬੋਰ ਜਾਂ ਪਾਣੀ ਖੇਤਾਂ ਨੂੰ ਲੱਗਦਾ ਰਿਹਾ ਉਹਨਾਂ ਦੀ ਨਿਗਰਾਨੀ ਦੇ।
ਅੱਜ ਉਹਨਾਂ ਦੀ ਡੈਥ ਹੋਈ ਹੈ, ਪਾਣੀ ਅੱਜ ਵੀ ਚੱਲ ਰਿਹਾ ਹੈ, ਕਿਵੇਂ ਤੁਸੀਂ ਪਿੰਡ ਵਾਲੇ ਯਾਦ ਕਰਦੇ ਹੋ ਉਹਨਾਂ ਨੂੰ ਕਿਵੇਂ?
ਹਾਂਜੀ ਹਾਂਜੀ, ਪਾਣੀ ਚੱਲ ਰਿਹਾ। ਪਾਣੀ ਤਾਂ ਬਹੁਤ ਦੂਰ ਥਾਈਂ ਜਾਂਦਾ ਸੀ, ਹੁਣ ਬੋਰ ਵੱਧ ਗਿਆ, ਉਸ ਕਰਕੇ ਘਟ ਗਿਆ ਜੀ ਪਾਣੀ। ਪਾਣੀ ਆਲੇ ਦੁਆਲੇ ਦੇ ਲੋਕ ਸਾਰੇ ਲਾਉਂਦੇ ਆ ਇਸ ਟਾਈਮ ਜੀ।